ਹਾਂਜੀ ਦੋਸਤੋ, ਸੋ ਇਸ ਵਕਤ ਅਸੀਂ ਖੜ੍ਹੇ ਹਾਂ ਜੀ Vishal Mega Mart ਖੰਨੇ ਦੀ ਇੱਕ ਵੱਡਾ ਮਾਲ Vishal Mega Mart, ਜਿੱਥੇ ਗੱਲ ਕਰੀਏ ਅੱਜ 10 ਸਤੰਬਰ ਤੋਂ ਆਉਣ ਵਾਲੇ ਦਿਨਾਂ ਦੇ ਲਈ ਇੱਕ ਵੱਡੀ ਜਿਹੜੀ ਆਫਰ ਨੇ ਕੁਝ ਵਸਤਾਂ ਦੇ ਉੱਤੇ, ਕੁਝ ਚੀਜ਼ਾਂ ਦੇ ਉੱਤੇ। ਹਾਂ, ਦੀਵਾਲੀ ਦੇ ਗਿਫਟ ਵੀ ਇੱਥੇ ਆ ਚੁੱਕੇ ਨੇ ਆਉਣ ਵਾਲੇ। ਸੋ ਗੱਲ ਕਰੀਏ, ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਊਸ਼ਾ ਡਰਾਈ ਆਇਰਨ ਦੀ ਜਿਹੜੀ ਪ੍ਰੈਸ ਆ ਉਰੇ 629 ਰੁਪਏ ਵਾਲੀ, ਸਿਰਫ ਤੁਹਾਨੂੰ ਗੱਲ ਕਰੀਏ ਹਾਫ ਰੇਟ ਦੇ ਉੱਤੇ ਹੀ 349 ਰੁਪਏ ਦੇ ਵਿੱਚ ਜਿਹੜੀ ਆ ਉਹ ਮਿਲ ਰਹੀ ਆ ਜੀ। ਇਹ ਜਿਹੜਾ ਆਫਰ ਆ ਕੁਝ ਕੁ ਦਿਨਾਂ ਦੇ ਲਈ ਸੀਮਤ ਆ। ਇਹ ਇਸ ਤੋਂ ਬਾਅਦ ਆ ਜੀ ਐਗ ਬੋਇਲਰ, ਕਰੀਬ 699 ਰੁਪਏ ਦੀ ਜਿਹੜੀ ਇਹ MRP ਹੈ ਇਹਦੀ। ਸੋ ਇਹ ਤੁਹਾਨੂੰ ਸਿਰਫ 329 ਰੁਪਏ ਦੇ ਵਿੱਚ ਜਿਹੜਾ ਇਹ ਦਿੱਤਾ ਜਾ ਰਿਹਾ ਜੀ। ਸਟਾਕ ਕਲੀਅਰੈਂਸ ਕਰਨਾ Vishal Mega Mart, ਕਿਉਂਕਿ ਸਰਦੀਆਂ ਦਾ ਜਿਹੜਾ ਸੀਜ਼ਨ ਆ ਉਹ ਸ਼ੁਰੂ ਹੋਣ ਵਾਲਾ, ਇਸ ਦੇ ਲਈ ਇੱਕ ਵੱਡੀ ਜਿਹੜੀ ਸੇਲ ਆ ਉਹ ਇੱਥੇ ਲਗਾਈ ਗਈ ਆ। ਸੋ ਗੱਲ ਕਰੀਏ ਆਪਾਂ ਇੱਥੇ ਕੂਕ ਟੌਪ, ਜਿਹਨਾਂ ਤੁਸੀਂ ਘਰੇ ਕੁਛ ਵੀ ਬਣਾ ਸਕਦੇ ਹੋ, ਇਹਦੇ ਉੱਤੇ ਵੀ ਇੱਕ ਵੱਡੀ ਜਿਹੜੀ ਛੋਟ ਆ ਤੁਹਾਨੂੰ ਦਿੱਤੀ ਗਈ ਆ। ਗੱਲ ਕਰੀਏ ਇੱਥੇ ਕੁੱਕ ਟੌਪ ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀਗਾ 4800 ਰੁਪਏ ਜਿਹੜੀ ਇਹਦੀ MRP ਆ, ਪਰ ਤੁਹਾਨੂੰ ਇਹ ਦਿੱਤਾ ਜਾ ਰਿਹਾ ਜੀ ਓਨਲੀ ਸਿਰਫ 2199 ਰੁਪਏ ਦੇ ਵਿੱਚ। ਇਹ ਵੱਡੇ ਆਫਰ ਆ, ਵੱਡੀਆਂ ਸੇਲ ਜਿਹੜੀ ਇੱਥੇ Vishal Mega Mart ਵੱਲੋਂ ਲਗਾਈ ਜਾ ਰਹੀ ਹੈ ਜੀ। ਗੱਲ ਕਰੀਏ ਇੱਕ ਵੱਡਾ ਆਫਰ, ਲਗਭਗ 70% ਦੇ ਆਫ ਦੇ ਉੱਤੇ ਇਹ ਮਿਲ ਰਿਹਾ ਜੀ ਤੁਹਾਨੂੰ healthy and delicious cooking digital air fryer। ਇਹਦੇ ਉੱਤੇ ਇੱਕ ਵੱਡਾ ਜਿਹੜਾ ਆਫਰ ਆ ਦਿੱਤਾ ਜਾ ਰਿਹਾ ਜੀ Vishal Mega Mart ਵੱਲੋਂ। ਗੱਲ ਕਰੀਏ ਆਪਾਂ MRP ਇਹਦੀ ਹੈਗੀ ਆ ਜੀ ਲਗਭਗ 8000 ਰੁਪਏ, ਜਿਹੜਾ ਦਿੱਤਾ ਜਾ ਰਿਹਾ ਸਿਰਫ 2999, ਭਾਵ ਤਕਰੀਬਨ 3000 ਦੇ ਵਿੱਚ ਇਹ। ਇਹਦੇ ਉੱਤੇ ਵੀ ਜਿਹੜੇ ਵੱਡੇ ਆਫਰ ਨੇ ਦਿੱਤੇ ਜਾ ਰਹੇ ਨੇ। ਸੋ ਸੀਮਿਤ ਸਮੇਂ ਦੇ ਲਈ ਵਿਸ਼ਾਲ ਨੇ ਇੱਕ ਵੱਡਾ ਜਿਹੜਾ ਇੱਥੇ ਛੋਟ ਦੇ ਕੇ ਜਿਹੜੀਆਂ ਕੁਝ ਵਸਤਾਂ ਨੇ ਉਹਦੇ ਉੱਤੇ ਆਪਣੇ ਗ੍ਰਾਹਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਕੁਝ ਦਿਨਾਂ ਦੇ ਲਈ ਇਹ ਜਿਹੜੀ ਸੇਲ ਹੈ ਇੱਥੇ ਰਹੇਗੀ। ਇੱਕ ਵੱਡੇ ਆਫਰ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਕਿ ਅੱਧੋ ਅੱਧੀ ਦਾ ਫਰਕ ਆ ਜੀ ਇਹਨਾਂ ਵਸਤਾਂ ਦੇ ਉੱਤੇ। ਤੁਸੀਂ ਆਓ, ਵਿਜ਼ਿਟ ਕਰੋ ਅਤੇ ਹੋਰ ਵੀ ਜਿਹੜੀਆਂ ਵੱਡੀਆਂ ਜਿਹੜੀਆਂ ਸੇਲਾਂ ਨੇ ਉਹ ਇੱਥੇ ਲੱਗੀਆਂ ਗਈਆਂ ਨੇ। Vishal Mega Mart Khanna ਦਾ ਇੱਕ ਵੱਡਾ ਮਾਲ, ਜਿੱਥੇ ਤੁਹਾਨੂੰ ਹਰ ਇੱਕ ਪ੍ਰਕਾਰ ਦੀਆਂ ਜਿਹੜੀਆਂ ਆਈਟਮਾਂ ਨੇ ਵੱਡੇ ਹੀ ਵੱਡੇ ਆਫ ਦੇ ਉੱਤੇ, ਆਫਰਾਂ ਦੇ ਉੱਪਰ ਮਿਲ ਰਹੀਆਂ ਨੇ। ਇੱਕ ਵਾਰ ਫੇਰ 629 ਵਾਲੀ ਜਿਹੜੀ ਪ੍ਰੈਸ ਆ ਜੀ ਊਸ਼ਾ ਦੀ, 349 ਰੁਪਏ ਦੇ ਵਿੱਚ ਮਿਲ ਰਹੀ ਹੈ ਤੁਹਾਨੂੰ। ਗੱਲ ਕਰੀਏ ਜਿਹੜੀ ਐਗ ਬੋਇਲਰ ਆ ਜੀ, ਉਹ 600 ਰੁਪਏ ਦੀ MRP ਦੇ ਤੁਹਾਨੂੰ ਦਿੱਤਾ ਜਾ ਰਿਹਾ ਸਿਰਫ 329 ਰੁਪਏ ਦੇ ਵਿੱਚ। ਠੀਕ ਹੈ ਜੀ। ਇਹ ਇਸੇ ਤਰ੍ਹਾਂ ਗੱਲ ਕਰੀਏ ਆਪਾਂ ਕੁੱਕ ਟੌਪ, ਤਕਰੀਬਨ 4800 ਰੁਪਏ ਦੀ ਜਿਹੜੀ MRP ਆ, ਤਾਂ ਦਿੱਤਾ ਜਾ ਰਿਹਾ ਸਿਰਫ ਤੁਹਾਨੂੰ ਉਹ 2199 ਰੁਪਏ ਦੇ ਵਿੱਚ। ਵੱਡਾ ਆਫਰ ਇਹ ਵੱਡੀਆਂ ਵੱਡੀਆਂ ਜਿਹੜੀਆਂ ਇੱਥੇ ਦਿੱਤੇ ਗਏ ਨੇ। ਸਿਰਫ ਸਟਾਕ ਕਲੀਅਰੈਂਸ ਕਰਨਾ ਇਹਨਾਂ ਨੇ, ਇਸ ਤੋਂ ਬਾਅਦ ਜਿਹੜੀਆਂ ਸਿਆਲ ਵਾਲੀਆਂ ਜਿਹੜੀਆਂ ਆਈਟਮਾਂ ਨੇ ਉਹ ਉਪਲਬਧ ਰਹਿਣਗੀਆਂ। ਤੇ ਤੁਸੀਂ ਵੀ ਛੇਤੀ ਤੋਂ ਛੇਤੀ ਇੱਥੇ ਆ ਕੇ ਇਹ ਵਸਤਾਂ ਜੇ ਤੁਸੀਂ ਲੈਣੀਆਂ ਨੇ ਤਾਂ ਤੁਸੀਂ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਵੱਡੇ ਜਿਹੜੇ ਆਫਰ ਨੇ ਇੱਥੇ ਉਹ ਤੁਹਾਨੂੰ ਦਿੱਤੇ ਜਾ ਰਹੇ ਨੇ। Vishal Mega Mart ਵੱਡੀ ਸੇਲ। ਇਸੇ ਤਰ੍ਹਾਂ ਦੀਆਂ ਹੋਰ ਸੇਲਜ਼ ਅਤੇ ਆਫਰ, ਹੋਰ ਪ੍ਰੋਗਰਾਮ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਦੇ ਜਿਹੜੇ ਹੋਰ ਆਫਰਾਂ ਦੇ ਲਈ ਵੀ ਆਪਾਂ ਜਾਣਕਾਰੀ ਦਿੰਦੇ ਰਹੀਏ ਜੀ। ਧੰਨਵਾਦ, ਸ਼ੁਕਰੀਆ।